ਹਾਂਜੀ ਮਿੱਤਰੋ, ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਖੜੇ ਆਂ ਜੀ ਆਪਾਂ, ਤੇ ਮੰਡੀ ਫੁੱਲ ਭਰੀ ਪਈ ਆ, ਝਾਤ ਮਰਾ ਦੇ ਬਈ ਕੇਰਾਂ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਟਰੈਕਟਰ ਪੂਰੇ ਵਧੀਆ ਵਧੀਆ। ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੇ ਜਿਹੜਾ ਟਰੈਕਟਰ ਪਸੰਦ ਆਉਂਦਾ ਤੁਹਾਡੇ ਤੇ ਕਰ ਲਓ ਸੰਪਰਕ ਬਾਈ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਜਿਹੜੇ ਵੀਰ ਨਵੇਂ ਜੁੜੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਅੱਠ ਸੌ ਪਚਵੰਜਾ ਕਰੋ ਜੀ ਚੈੱਕ, ਤਿੰਨ ਸਟਾਰ। ਕੰਡੀਸ਼ਨ ਟਰੈਕਟਰ ਦੀ ਬਹੁਤ ਵਧੀਆ ਪਈ ਹੈ, ਛਤਰੀ ਛਤਰੀ ਦੇ ਕੱਪੜਾ ਨਵਾਂ ਲੱਗਿਆ। ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਪੰਜਾਬ ਨੰਬਰ ਟਰੈਕਟਰ ਹੈ। ਤਿੰਨ ਲੱਖ ਤੇ ਪਚੱਤਰ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਕੰਡੀਸ਼ਨ ਟਰੈਕਟਰ ਦੀ ਜਮਾ ਫੁੱਲ ਓਕੇ ਪਈ ਆ, ਸੌ ਬਟਾ ਸੌ। ਤੇ ਮਗਰਾਟ ਮਗਰੂਟ ਕਰ ਲਓ ਚੈੱਕ, ਜਮਾ ਪੂਰਾ ਫੁੱਲ ਓਕੇ ਆ ਜੀ ਟਰੈਕਟਰ। ਤੇ ਜਿਹੜੇ ਆਪਾਂ ਹੁਣ ਤੁਹਾਨੂੰ ਆਹ ਵੀਡੀਓ ਦੇ ਵਿੱਚ ਟਰੈਕਟਰ ਦਿਖਾਵਾਂਗੇ ਜੀ, ਪੰਦਰਾਂ ਹਜ਼ਾਰ ਰੁਪਈਆ ਸਿੱਧਾ ਉਡਾ ਦਿਓ ਟਰੈਕਟਰਾਂ 'ਚੋਂ। ਤੇ ਬਾਕੀ ਹੋਰ ਵੀ ਮੌਕੇ ਤੇ ਮੌਕੇ ਤੇ ਮਾਣ ਤਾਣ ਹੋ ਜਾਊਗਾ। ਅੱਗੇ ਆ ਗਿਆ ਜੀ ਚਾਰ ਸੌ ਚਾਲੀ ਸਕਾਟ, ਹਰਿਆਣਾ ਨੰਬਰ ਹੈ ਜੀ, ਉੱਨੀ ਸੌ ਨੜਿਨਵੇਂ ਮਾਡਲ ਹੈ, ਇੱਕ ਲੱਖ ਤੇ ਪਚੱਤਰ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਕੰਡੀਸ਼ਨ ਟਰੈਕਟਰ ਦੀ ਬਹੁਤ ਵਧੀਆ ਪਈ ਹੈ, ਤੁਹਾਡੇ ਸਾਹਮਣੇ ਹੈ। ਇਹਦੇ 'ਚੋਂ ਵੀ ਮੌਕੇ ਤੇ ਮਾਣ ਤਾਣ ਹੋ ਜੂ, ਡੇਢ ਕੁ ਲੱਖ ਦਾ ਬਣ ਜੂ ਇਹ ਟਰੈਕਟਰ। ਬਾਕੀ ਮੌਕੇ ਤੇ ਮਾਣ ਤਾਣ ਹੋਰ ਹੋ ਜੂਗਾ ਜੀ। ਟਾਇਰਾਂ ਟੂਰਾਂ ਦੀ ਕੰਡੀਸ਼ਨ ਵੀ ਪੂਰੀ ਵਧੀਆ ਪਈ ਆ, ਮੂਹਰਲੇ ਟਾਇਰ ਜਮਾ ਨਵੇਂ ਆ ਟਰੈਕਟਰ ਦੇ, ਮਗਰਲੇ ਟਾਇਰਾਂ ਦੀ ਵੀ ਕੰਡੀਸ਼ਨ ਪੂਰੀ ਵਧੀਆ ਪਈ ਆ, ਸੁੱਕੇ ਸਾਕੇ ਨਹੀਂ ਟਾਇਰ ਕਿਤੋਂ। ਅੱਗੇ ਆ ਗਿਆ ਜੀ, ਇਹਦਾ ਜਮਾ ਕੋਕਾ ਪੀਸ ਹੀ ਹੈ ਜੀ ਟਰੈਕਟਰ, ਕਰ ਲਓ ਚੈੱਕ ਜਮਾ। ਸੱਠ ਪਚਵੰਜਾ ਫਾਰਮ ਟਰੈਕ, ਫਾਰਮ ਟਰੈਕ। ਚਾਰੇ ਟਾਇਰਾਂ ਦੀ ਕੰਡੀਸ਼ਨ ਹੀ ਜਮਾ ਨਵਿਆਂ ਵਰਗੀ ਪਈ ਹੈ ਤੇ ਜਮਾ ਟਰੈਕਟਰ ਹੀ ਨਵਾਂ ਹੈ, ਫੁੱਲ ਓਕੇ ਹੈ ਜਮਾ ਟਰੈਕਟਰ। ਮਾਡਲ ਤਾਂ ਹੈਗਾ ਜੀ ਦੋ ਹਜ਼ਾਰ ਚੌਦਾਂ, ਪਰ ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਲੱਗਦਾ ਨਹੀਂ, ਐਂ ਲੱਗਦਾ ਵੀ ਜਿਵੇਂ ਇੱਕੀ ਬਾਈ ਮਾਡਲ ਟਰੈਕਟਰ ਹੁੰਦਾ। ਛਤਰੀ ਛੁਤਰੀ ਦੇ ਕੱਪੜਾ ਪੂਰਾ ਵਧੀਆ ਲੱਗਿਆ। ਤੇ ਦੇਖੋ ਇੰਜਨ ਉਂਜਨ ਦੀ ਕੰਡੀਸ਼ਨ, ਜਮਾ ਨਵਿਆਂ ਵਰਗਾ ਟਰੈਕਟਰ ਹੈ, ਚਾਰੇ ਟਾਇਰ ਨਵੇਂ ਹੈ। ਮਗਰਾਟਾਂ ਮਗਰੂਟਾਂ ਦੀ ਕੰਡੀਸ਼ਨ ਕਰੋ ਚੈੱਕ, ਸਾਈਡ ਗੇਅਰ ਹੈ। ਜਿਵੇਂ ਟਰੈਕਟਰ ਖੜਾ ਐਂ ਦੇਣਗੇ ਬਾਈ, ਕੋਈ ਕੋਈ ਚੀਜ਼ ਲਾਉਣ ਲੂਣ ਵਾਲਾ ਕੰਮ ਨਹੀਂ। ਚਾਰ ਲੱਖ ਪਚੱਤਰ ਹਜ਼ਾਰ ਰੁਪਈਆ ਡਿਮਾਂਡ ਆ ਟਰੈਕਟਰ ਦੀ ਜੀ, ਸਾਢੇ ਚਾਰ ਲੱਖ ਰੁਪਈਏ ਦਾ ਟਰੈਕਟਰ ਬਣ ਜੂਗਾ। ਇਹ ਚਾਰ ਲੱਖ ਪਚੱਤਰ ਹਜ਼ਾਰ ਰੁਪਈਆ ਡਿਮਾਂਡ ਆ ਜੀ, ਚਾਰ ਲੱਖ ਤੇ ਸੱਠ ਹਜ਼ਾਰ ਰੁਪਈਏ ਦਾ ਟਰੈਕਟਰ ਬਣ ਜੂ। ਬਾਕੀ ਮੌਕੇ ਤੇ ਮਾਣ ਤਾਣ ਹੋਰ ਹੋ ਜੂ। ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ, ਕੰਡੀਸ਼ਨ ਕਰ ਲਓ ਜੀ ਟਰੈਕਟਰ ਦੀ ਚੈੱਕ। ਦੋ ਹਜ਼ਾਰ ਨੌ ਮਾਡਲ ਹੈ ਟਰੈਕਟਰ, ਡਬਲ ਕਲੱਚ ਹੈ, ਪੰਜਾਬ ਨੰਬਰ ਹੈ ਪੀ ਬੀ ਬਾਰਾਂ। ਕੰਡੀਸ਼ਨ ਕਰ ਲਓ ਟਰੈਕਟਰ ਦੀ ਚੈੱਕ, ਜਮਾ ਨਵਿਆਂ ਵਰਗਾ, ਟਾਇਰਾਂ ਟੂਰਾਂ ਦੀ ਕੰਡੀਸ਼ਨ ਵੀ ਪੂਰੀ ਓਕੇ ਪਈ ਹੈ, ਛਤਰੀ ਤੇ ਕੱਪੜਾ ਪੂਰਾ ਵਧੀਆ ਲੱਗਿਆ।
ਮਗਰਾਟ ਮਗਰੂਟ ਵੀ ਟਰੈਕਟਰ ਦੇ ਪੂਰੇ ਵਧੀਆ ਪਏ ਆ ਜੀ। ਡਿਮਾਂਡ ਦੀ ਗੱਲ ਕਰੀਏ ਆਪਾਂ ਇਹਦੀ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਕੰਡੀਸ਼ਨ ਇੰਜਣ ਉਂਜਣ ਦੀ ਜਮਾ ਓਕੇ ਆ ਜੀ। ਵਾਹ ਕੇ ਤਸੱਲੀ ਕਰਕੇ ਟਰੈਕਟਰ ਤੁਸੀਂ ਘਰੇ ਲਿਜਾਓ। ਤੇ ਮਗਰਾਟਾਂ ਦੀ ਵੀ ਕੰਡੀਸ਼ਨ ਕਰੋ ਜੀ ਚੈੱਕ, ਜਮਾ ਨਵਿਆਂ ਵਰਗੀ ਪਈ ਆ ਜਮਾ। ਰੰਗ ਪੇਂਟ ਸਾਰਾ ਓਰੀਜਨਲ ਆ ਟਰੈਕਟਰ ਦਾ। ਕਿ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਜੀ, ਸੰਪਰਕ ਕਰ ਲਓ ਜਿਹੜਾ ਵੀ ਟਰੈਕਟਰ ਤੁਹਾਨੂੰ ਪਸੰਦ ਆਉਂਦਾ। ਅੱਗੇ ਆ ਗਿਆ ਜੀ ਸੋਨਾਲੀਕਾ ਸਿਕੰਦਰ ਸੱਤ ਸੌ ਪੰਜਾਹ। ਟਾਇਰਾਂ ਦੀ ਕੰਡੀਸ਼ਨ ਇਹਦੀ ਵੀ ਨਵਿਆਂ ਵਰਗੀ ਪਈ ਹੈ, ਨਾਲ ਦੇ ਟਾਇਰ ਹੈ।
ਨਾਲ ਦੇ ਆ ਵੀਰੇ, ਛੇ ਸੌ ਘੰਟਾ ਚੱਲਿਆ, ਥ੍ਰੀ ਸਪੀਡ ਆ।
ਛੇ ਸੌ ਘੰਟਾ ਚੱਲਿਆ ਟਰੈਕਟਰ ਤੇ, ਥ੍ਰੀ ਸਪੀਡ ਹੈ। ਦੋ ਹਜ਼ਾਰ ਵੀਹ ਮਾਡਲ ਹੈ, ਪੰਜਾਬ ਨੰਬਰ ਹੈ। ਪੰਜ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਛਤਰੀ ਛੁਤਰੀ ਦੇ ਕੱਪੜਾ ਪੂਰਾ ਵਧੀਆ ਲੱਗਿਆ, ਜਮਾ ਨਵਿਆਂ ਵਰਗਾ ਟਰੈਕਟਰ ਹੈ ਜੀ, ਫੁੱਲ ਓਕੇ ਜਮਾ। ਅੱਗੇ ਆ ਗਿਆ ਜੀ ਫਾਰਮ ਟਰੈਕ ਚੈਂਪੀਅਨ, ਇਹਦੀ ਵੀ ਕਰ ਲਓ ਕੰਡੀਸ਼ਨ ਚੈੱਕ। ਪੀ ਬੀ ਬਾਰਾਂ ਨੰਬਰ ਹੈ। ਛਤਰੀ ਛੁਤਰੀ ਦੇ ਕੱਪੜਾ ਪੂਰਾ ਵਧੀਆ ਲੱਗਿਆ, ਜਮਾ ਫੁੱਲ ਓਕੇ ਆ ਟਰੈਕਟਰ। ਕੰਡੀਸ਼ਨ ਪੂਰੀ ਵਧੀਆ ਪਈ ਹੈ ਟਰੈਕਟਰ ਦੀ, ਟਾਇਰਾਂ ਟੂਰਾਂ ਦੀ ਕੰਡੀਸ਼ਨ ਵੀ ਪੂਰੀ ਵਧੀਆ ਹੈ। ਮਾਡਲ ਹੈਗਾ ਦੋ ਹਜ਼ਾਰ ਅੱਠ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ ਫੇਰ, ਉੱਨੀ ਸੌ ਨੜਿਨਵੇਂ ਮਾਡਲ ਆ ਟਰੈਕਟਰ, ਪੰਜਾਬ ਨੰਬਰ ਆ ਪੀ ਬੀ ਸੱਠ। ਕੰਡੀਸ਼ਨ ਕਰ ਲਓ ਜੀ ਟਰੈਕਟਰ ਦੀ ਚੈੱਕ, ਰੰਗ ਪੇਂਟ ਦੀ, ਟਾਇਰਾਂ ਦੀ ਕੰਡੀਸ਼ਨ। ਮਗਰਲੇ ਟਾਇਰ ਹੈਗੇ ਜੀ ਪੈਂਹਠ ਸੱਤਰ ਪੈਸੇ, ਵੱਧ ਹੀ ਹੈ ਘੱਟ ਨਹੀਂ। ਤੇ ਮੂਹਰਲੇ ਟਾਇਰਾਂ ਦੀ ਕੰਡੀਸ਼ਨ ਵੀ ਕਰ ਲਓ ਚੈੱਕ ਜੀ। ਮਾਡਲ ਹੈਗਾ ਉੱਨੀ ਸੌ ਨੜਿਨਵੇਂ, ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ। ਡਬਲ ਕਲੱਚ ਟਰੈਕਟਰ ਹੈ ਜੀ। ਲਓ ਜੀ, ਜਮਾ ਪੂਰੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ। ਅੱਗੇ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਜਾਹ ਵਾਲਾ। ਟਾਇਰਾਂ ਦੀ ਕੰਡੀਸ਼ਨ ਇਹਦੀ ਵੀ ਪੂਰੀ ਵਧੀਆ ਪਈ ਹੈ। ਹਰਿਆਣਾ ਨੰਬਰ ਹੈ, ਦੋ ਹਜ਼ਾਰ ਨੌ ਮਾਡਲ ਹੈ ਜੀ ਟਰੈਕਟਰ। ਮਗਰਲੇ ਟਾਇਰ ਤਾਂ ਜਮਾ ਨਵੇਂ ਵਾਂਗੂ ਪਏ ਆ ਤੇ ਮੂਹਰਲੇ ਵੀ ਪੂਰੇ ਵਧੀਆ ਪਏ ਆ ਜੀ। ਰੰਗ ਪੇਂਟ ਦਾ ਟਰੈਕਟਰ ਸਾਰਾ ਓਰੀਜਨਲ ਹੈ। ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ, ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਫੁੱਲ ਓਕੇ ਆ ਜੀ ਟਰੈਕਟਰ, ਜਮਾ ਪੂਰੀ ਵਧੀਆ ਕੰਡੀਸ਼ਨ ਦਾ। ਅੱਗੇ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਟਰੈਕ ਪੈਂਹਠ ਵਾਲਾ ਪੀ ਪੀ ਆਈ। ਕੰਡੀਸ਼ਨ ਕਰ ਲਓ ਜੀ ਟਰੈਕਟਰ ਦੀ ਚੈੱਕ। ਦੋ ਹਜ਼ਾਰ ਨੌ ਮਾਡਲ ਹੈ, ਟੌਪ ਮਾਡਲ ਟਰੈਕਟਰ ਹੈ, ਪੰਜਾਬ ਨੰਬਰ ਹੈ ਜੀ ਪੀ ਬੀ ਗਿਆਰਾਂ ਪਟਿਆਲੇ ਦਾ। ਟਾਇਰਾਂ ਦੀ ਕੰਡੀਸ਼ਨ ਮਗਰਲੇ ਤਾਂ ਜਮਾ ਨਵੀਂ ਆ, ਸੋਲਾਂ ਵਾਲੇ ਟਾਇਰ ਹੈ ਜੀ। ਬਾਕੀ ਸਾਰਾ ਓਕੇ ਹੈ ਟਰੈਕਟਰ, ਪ੍ਰੈਸ਼ਰ ਸਟੀਅਰਿੰਗ ਹੈ।
ਪੰਜਾਬ ਨੰਬਰ, ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਇਹ ਟਰੈਕਟਰ ਪਸੰਦ ਆਉਂਦਾ ਜੀ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਕਰ ਲਓ ਸੰਪਰਕ। ਵਾਹ ਕੇ ਤਸੱਲੀ ਕਰਕੇ ਟਰੈਕਟਰ ਤੁਸੀਂ ਆਪਦੇ ਘਰੇ ਲਿਜਾਓ। ਅੱਗੇ ਆ ਗਿਆ ਜੀ ਸਟੈਂਡਰਡ ਚਾਰ ਸੌ ਪੰਜਾਹ ਵਾਲਾ। ਇਹਦੀ ਕੰਡੀਸ਼ਨ ਕਰ ਲਓ ਜੀ ਚੈੱਕ, ਜਮਾ ਫੁੱਲ ਓਕੇ ਹੈ ਜੀ। ਪੰਜਾਬ ਨੰਬਰ ਹੈ ਜੀ ਇਹ ਵੀ ਪਟਿਆਲੇ ਦਾ, ਦੋ ਹਜ਼ਾਰ ਛੇ ਮਾਡਲ ਹੈ, ਡਬਲ ਕਲੱਚ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਪੂਰਾ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ, ਫੁੱਲ ਓਕੇ ਜੀ ਜਮਾ। ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ, ਦੋ ਹਜ਼ਾਰ ਪੰਜ ਮਾਡਲ ਟਰੈਕਟਰ ਹੈ ਜੀ। ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ ਪਈ ਹੈ ਟਰੈਕਟਰ ਦੀ। ਮਗਰਲੇ ਟਾਇਰ ਵੀ ਹੈਗੇ ਹੈਗੇ ਸੱਠ ਪੈਸੇ ਤੇ ਮੂਹਰਲੇ ਵੀ ਹੈਗੇ ਜੀ ਪੰਜਾਹ ਪਚਵੰਜਾ ਪੈਸੇ ਟਾਇਰ। ਦੋ ਹਜ਼ਾਰ ਪੰਜ ਮਾਡਲ ਹੈ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਪੰਜਾਬ ਨੰਬਰ ਹੈ ਜੀ ਟਰੈਕਟਰ। ਰੰਗ ਪੇਂਟ ਪੂਰਾ ਵਧੀਆ ਪਿਆ ਟਰੈਕਟਰ ਦਾ ਤੇ ਟਾਇਰਾਂ ਦੀ ਕੰਡੀਸ਼ਨ ਵੀ ਪੂਰੀ ਵਧੀਆ ਪਈ ਹੈ ਜੀ। ਤੇ ਮਗਰਾਟ ਮਗਰੂਟ ਦੇਖ ਲਓ ਜੀ ਟਰੈਕਟਰ ਦੇ, ਪੂਰਾ ਫੁੱਲ ਓਕੇ ਟਰੈਕਟਰ ਹੈ ਜੀ। ਇਹਨਾਂ ਚੋਂ ਕੋਈ ਵੀ ਤੁਹਾਨੂੰ ਟਰੈਕਟਰ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈਆਂ ਨਾਲ ਕਰ ਲਓ ਸੰਪਰਕ। ਤੇ ਜਿਹੜੇ ਵੀਰ ਨਵੇਂ ਜੁੜੇ, ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ। ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮਿਲਦੇ ਹਾਂ ਜੀ। ਧੰਨਵਾਦ।